ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਡੇਰਾ ਸੱਚਾ ਸੌਦਾ ਦੇ ਨਾਲ ਜੁੜੇ ਹੋਏ ਸਾਰੇ ਹੀ ਪੰਜਾਬੀ ਭੈਣਾਂ ਤੇ ਭਰਾਵਾਂ ਦੇ ਲਈ ਅਸੀਂ ਇੱਕ ਬਹੁਤ ਹੀ ਸੋਹਣੀ ਰੂਹਾਨੀ ਵੀਡੀਓ ਲੈ ਕੇ ਆਏ ਹਾਂ ਤੇ ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਪੂਰਾ ਵੇਖਣਾ ਹੈ ਜੀ। ਸਾਧ ਸੰਗਤ ਜੀ, ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ ਸੋਹਣੇ ਸਤਿਗੁਰ ਦੇ ਪਿਆਰ ਦੀਆਂ, ਸਤਿਗੁਰ ਦੇ ਦੀਦਾਰ ਦੀਆਂ ਗੱਲਾਂ ਇਸ ਜਹਾਨ ਤੋਂ ਪਾਰ ਦੀਆਂ। ਸਤਿਗੁਰ ਪਿਆਰੇ ਦੀ ਪਿਆਰੀ ਸਾਧ ਸੰਗਤ ਜੀ, ਜੇ ਸ਼ਹਿਨਸ਼ਾਹ ਜੀ ਬੁਲਾਵੇ ਸਾਨੂੰ ਕੁਝ ਨਾ ਆਵੇ, ਇਹ ਤਾਂ ਹੋ ਨਹੀਂ ਸਕਦਾ। ਅਤੇ ਜਿਹਨੂੰ ਲੱਗੀ ਹੋਵੇ ਸਤਿਗੁਰ ਦੇ ਦਰਸ਼ ਦੀਦਾਰ ਦੀ ਤਾਂਘ, ਉਹ ਕਦੇ ਰਾਤਾਂ ਨੂੰ ਸੌ ਨਹੀਂ ਸਕਦਾ। ਸਤਿਗੁਰ ਦੇ ਪਿਆਰ ਦਾ ਇਸ਼ਕ ਸਾਡੇ ਰਗਾਂ ਰਗਾਂ ਵਿੱਚ ਭਰਿਆ ਏ, ਸਾਨੂੰ ਹੋਰ ਕਿਸੇ ਦੀ ਲੋੜ ਨਹੀਂ। ਸਾਡੇ ਮੁਰਸ਼ਿਦ ਨੇ ਸਾਨੂੰ ਦਿੱਤਾ ਏਨਾ, ਛੱਡੀ ਕੋਈ ਥੋੜ ਨਹੀਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਸ਼ਹਿਨਸ਼ਾਹ ਜੀ ਸਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਉਂਦੇ ਨੇ। ਸਾਨੂੰ ਸ਼ਹਿਨਸ਼ਾਹ ਜੀ ਵਚਨਾਂ ਦੇ ਨਾਲ ਬਹੁਤ ਜ਼ਿਆਦਾ ਸਮਝਾਉਂਦੇ ਨੇ ਤੇ ਸਿਰਫ ਔਰ ਸਿਰਫ ਹੁਣ ਤਾਂ ਸ਼ਹਿਨਸ਼ਾਹ ਜੀ ਨੇ ਸਤਿਗੁਰੂ ਜੀ ਦੇ ਹੁਣ ਤਾਂ ਸ਼ਹਿਨਸ਼ਾਹ ਜੀ ਨੇ ਸਤਿਗੁਰੂ ਜੀ ਨੇ ਸਾਡੇ ਉੱਤੇ ਬਹੁਤ ਹੀ ਵੱਡਾ ਉਪਕਾਰ ਕੀਤਾ ਹੈ ਤੇ ਉਹ ਉਪਕਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸ਼ਹਿਨਸ਼ਾਹ ਜੀ ਨੇ ਸਿਮਰਨ ਦਾ ਸਮੇਂ ਸਿਰਫ ਤੋਂ ਸਿਰਫ 15 ਮਿੰਟ ਹੀ ਕਰ ਦਿੱਤਾ ਹੈ। ਜੇ ਆਪਾਂ 15 ਮਿੰਟ ਵੀ ਸਵੇਰ ਤੇ ਸ਼ਾਮ ਨੂੰ ਸਿਮਰਨ ਕਰਕੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਰੂਹਾਨੀਅਤ ਦੇ ਵਿੱਚ ਜੇ ਆਪਾਂ ਸਮੇਂ ਬਤੀਤ ਕਰੀਏ ਤਾਂ ਸਾਡੇ ਸਾਰਿਆਂ ਦੁੱਖਾਂ ਪਰੇਸ਼ਾਨੀਆਂ ਦਾ ਨਾਸ਼ ਹੋ ਜਾਵੇ ਤੇ ਸਾਰੀਆਂ ਦੁੱਖ ਤਕਲੀਫ ਪਰੇਸ਼ਾਨੀਆਂ ਜੋ ਵੀ ਸਾਡੀ ਜ਼ਿੰਦਗੀ ਵਿੱਚ ਆਈਆਂ ਹੋਈਆਂ ਨੇ ਉਹ ਦੂਰ ਹੋ ਸਕਦੀਆਂ ਨੇ। ਤੇ ਸਾਨੂੰ ਸ਼ਹਿਨਸ਼ਾਹ ਜੀ ਦੇ ਵਚਨਾਂ ਦੇ ਉੱਤੇ ਅਮਲ ਜ਼ਰੂਰ ਕਰਨਾ ਚਾਹੀਦਾ ਹੈ। ਸਤਿਗੁਰ ਪਿਆਰੇ ਦੀ ਪਿਆਰੀ ਸਾਧ ਸੰਗਤ ਜੀ, ਤੇ ਸ਼ਹਿਨਸ਼ਾਹ ਜੀ ਦੇ ਉੱਤੇ ਸਾਨੂੰ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਹੈ। ਜੇਕਰ ਸਾਨੂੰ ਸ਼ਹਿਨਸ਼ਾਹ ਜੀ ਦੇ ਉੱਤੇ ਦ੍ਰਿੜ ਵਿਸ਼ਵਾਸ ਹੋਵੇਗਾ ਤਾਂ ਹੀ ਆਪਾਂ ਰੂਹਾਨੀਅਤ ਦੇ ਮਾਰਗ ਦੇ ਵਿੱਚ ਅੱਗੇ ਵੱਧ ਸਕਾਂਗੇ। ਤਾਂ ਸਤਿਗੁਰ ਪਿਆਰੇ ਦੀ ਪਿਆਰੀ ਸਾਧ ਸੰਗਤ ਜੀ, ਤੁਸੀਂ ਸਾਰਿਆਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਹੈ। ਇਸੇ ਤਰ੍ਹਾਂ ਦੀ ਵੀਡੀਓ ਤੁਹਾਨੂੰ ਵੇਖਣ ਨੂੰ ਮਿਲਿਆ ਕਰੇਗੀ ਤੇ ਤੁਸੀਂ ਸਾਰਿਆਂ ਨੇ ਕਮੈਂਟ ਦੇ ਵਿੱਚ ਸਤਿਗੁਰੂ ਜੀ ਦਾ ਬਖਸ਼ਿਆ ਹੋਇਆ ਪਵਿੱਤਰ ਨਾਰਾ ਲਗਾ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਾਉਣੀ ਹੈ। ਤਾਂ ਅੱਜ ਦੀ ਇਹ ਰੂਹਾਨੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜ਼ਿਆਦਾ ਲੰਬੀ ਅਸੀਂ ਵੀਡੀਓ ਨਹੀਂ ਬਣਾਇਆ ਕਰਾਂਗੇ ਕਿਉਂਕਿ ਜ਼ਿਆਦਾ ਲੰਬੀ ਵੀਡੀਓ ਦੇਖਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਇਸ ਕਰਕੇ ਅਸੀਂ ਸ਼ੋਰਟ ਦੇ ਵਿੱਚ ਹੀ ਤੁਹਾਡੇ ਨਾਲ ਰੂਹਾਨੀਅਤ ਦੀਆਂ ਗੱਲਾਂ ਕਰਿਆ ਕਰਾਂਗੇ ਤੇ ਰੂਹਾਨੀਅਤ ਦੀ ਚਰਚਾ ਕਰਿਆ ਕਰਾਂਗੇ, ਰੂਹਾਨੀ ਵੀਡੀਓ ਲੈ ਕੇ ਆਇਆ ਕਰਾਂਗੇ। ਤੁਸੀਂ ਸਾਰਿਆਂ ਨੇ ਵੀਡੀਓ ਨੂੰ ਪਿਆਰ ਦੇਣਾ ਹੈ, ਸਤਿਕਾਰ ਦੇਣਾ ਹੈ, ਵੀਡੀਓ ਨੂੰ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਜੀ। ਤੇ ਇੱਕ ਹੋਰ ਰੂਹਾਨੀ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਛੇਤੀ ਹੀ ਹਾਜ਼ਰ ਹੋਵਾਂਗੇ। ਆਹ ਰੂਹਾਨੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ। ਤੇ ਸੇਵਾ ਤੇ ਸਿਮਰਨ ਦੇ ਵਿੱਚ ਸਮੇਂ ਜ਼ਿਆਦਾ ਤੋਂ ਜ਼ਿਆਦਾ ਬਤੀਤ ਕਰਿਓ ਜੀ, ਕਿਉਂਕਿ ਸੇਵਾ ਤੇ ਸਿਮਰਨ ਦੇ ਵਿੱਚ ਉਹ ਨਿਆਮਤਾਂ, ਉਹ ਖੁਸ਼ੀਆਂ ਛੁਪੀਆਂ ਹੋਈਆਂ ਨੇ। ਕਿਉਂਕਿ ਅਸੀਂ ਸਾਰਿਆਂ ਨੇ ਸ਼ਹਿਨਸ਼ਾਹ ਜੀ ਤੋਂ ਵਚਨਾਂ ਦੇ ਦੁਆਰਾ ਸੁਣਿਆ ਹੈ ਕਿ ਸੇਵਾ ਤੇ ਸਿਮਰਨ ਦਾ ਫਲ ਕਿੰਨਾ ਜ਼ਿਆਦਾ ਹੁੰਦਾ ਹੈ ਤੇ ਉਸ ਫਲ ਨੂੰ ਅਸੀਂ ਸਾਰਿਆਂ ਨੇ ਆਪਣੀ ਝੋਲੀਆਂ ਦੇ ਵਿੱਚ ਜ਼ਰੂਰ ਪਵਾਉਣਾ ਹੈ ਤੇ ਸੇਵਾ ਤੇ ਸਿਮਰਨ ਦੇ ਵਿੱਚ ਸਮੇਂ ਜ਼ਰੂਰ ਲਾਉਣਾ ਹੈ। ਤਾਂ ਮਿਲਾਂਗੇ ਇੱਕ ਹੋਰ ਇੱਕ ਨਈ ਰੂਹਾਨੀ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪਹਿਲੀ ਵਾਰ ਆਪਾਂ ਸਟਾਰਟ ਕੀਤਾ ਹੈ ਪੰਜਾਬੀ ਦੇ ਵਿੱਚ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਤੇ ਵੀਡੀਓ ਦੇ ਵਿੱਚ ਥੋੜ੍ਹਾ ਬਹੁਤ ਜੇ ਉੱਚਾ ਨੀਚਾ ਬੋਲਿਆ ਗਿਆ ਹੋਵੇ ਤਾਂ ਤੁਸੀਂ ਸਾਰਿਆਂ ਨੇ ਮਾਫ ਕਰਨਾ ਹੈ। ਰੂਹਾਨੀਅਤ ਤੋਂ ਇਲਾਵਾ ਆਪਾਂ ਨੇ ਕੋਈ ਵੀ ਗੱਲ ਇਸ ਚੈਨਲ ਦੇ ਉੱਤੇ ਵੀਡੀਓ ਦੇ ਦੁਆਰਾ ਨਹੀਂ ਕਰਨੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।